ਸਾਡੇ ਸਿੱਖ ਨੌਜਵਾਨ ਐਡੇ ਉਹ ਦਿਮਾਗੋਂ ਪੈਦਲ ਨਹੀਂ ਸੀ ਵੀ ਉਹਨਾਂ ਨੇ ਸਿੱਧਾ ਜਾ ਕੇ ਚਮਕੀਲੇ ਦੇ ਗੋਲੀ ਮਾਰਤੀ, ਨਹੀਂ। ਪਹਿਲਾਂ ਉਹਨੂੰ ਦੋ ਤਿੰਨ ਵਾਰੀ ਬੁਲਾਇਆ ਗਿਆ, ਉਹਨੂੰ ਦੋ ਤਿੰਨ ਦਲੀਲਾਂ, ਅਪੀਲਾਂ ਸਾਰਾ ਕੁਝ ਕੀਤਾ, ਉਹਦੇ ਤੱਕ ਉਹਦੇ ਤੱਕ ਪਹੁੰਚ ਕੀਤੀ, ਉਹਨੂੰ ਬੁਲਾਇਆ, ਬਕਾਇਦਾ ਬੈਠ ਕੇ ਗੱਲਾਂ ਹੋਈਆਂ, ਸਾਰਾ ਕੁਝ ਹੋਇਆ, ਮਾਫੀਨਾਮਾ ਹੋਇਆ, ਸਿੱਧੀ ਨਹੀਂ ਗੋਲੀ ਮਾਰੀ।
ਹੂੰ।
ਇਹ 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 ਸਾਡੇ ਮਨ ਦਾ ਭੁਲੇਖਾ ਹੋਊਗਾ ਵੀ ਸ਼ਾਇਦ ਸਿੱਧਾ ਹੀ ਜਾ ਕੇ ਵੀ ਉਹਨੂੰ ਕੋਈ ਬੁਲਾਇਆ ਨਹੀਂ, ਕੋਈ ਮਾਫੀ। ਸਾਡੇ ਸਿੱਖ ਨੌਜਵਾਨ ਐਡੇ ਉਹ ਦਿਮਾਗੋਂ ਪੈਦਲ ਨਹੀਂ ਸੀ ਵੀ ਉਹਨਾਂ ਨੇ ਸਿੱਧਾ ਜਾ ਕੇ ਚਮਕੀਲੇ ਦੇ ਗੋਲੀ ਮਾਰਤੀ, ਨਹੀਂ। ਪਹਿਲਾਂ ਉਹਨੂੰ ਦੋ ਤਿੰਨ ਵਾਰੀ ਬੁਲਾਇਆ ਗਿਆ। ਪਰ ਜਦੋਂ ਕਹਿੰਦੇ ਦਲੀਲਾਂ, ਅਪੀਲਾਂ, ਹੀਲੇ ਵਸੀਲੇ ਸਾਰੇ ਮੁੱਕ ਜਾਣ ਤੇ ਫਿਰ ਤੇ ਸਾਡੇ ਦਸ਼ਮੇਸ਼ ਪਿਤਾ ਨੇ ਵੀ ਕਿਹਾ ਵੀ ਉਹ ਸ਼ਸਤਰ ਚੁੱਕਣਾ ਲਾਜ਼ਮੀ। ਤੇ ਇਹੀ ਗੱਲ ਚਮਕੀਲੇ ਨੂੰ ਪਹਿਲਾਂ ਸਮਝਾਇਆ ਸੀ, ਸਾਰਾ ਕੁਝ ਕੀਤਾ ਸੀ, ਪਰ ਨਹੀਂ, ਉਹ ਆਪਣੀ ਅੜੀ ਤੇ ਪੱਕਾ ਰਿਹਾ।
ਚਮਕੀਲੇ ਨੇ ਪੰਜਾਬ ਦਾ ਨਾਮ ਰੋਸ਼ਨ ਨਹੀਂ ਕੀਤਾ ਵਿਦੇਸ਼ਾਂ 'ਚ?
ਨਾ ਨਾ, ਬਿਲਕੁਲ ਪੰਜਾਬ ਦਾ ਰੌਸ਼ਨ ਉਹਨੇ ਪੰਜਾਬ ਦਾ ਨਾਮ ਰੌਸ਼ਨ ਤਾਂ ਕੀ ਕਰਨਾ ਸੀ, ਪੰਜਾਬ ਦਾ ਨਾਮ ਤਾਂ ਉਹਨੇ ਮਿੱਟੀ ਦੇ ਵਿੱਚ ਮਿਲਾਉਣ ਦੀ ਕੋਸ਼ਿਸ਼ ਕੀਤੀ ਆ, ਪੰਜਾਬ ਨੂੰ ਨੀਵਾਂ ਵਿਖਾਉਣ ਦੀ।
ਕਿਸੇ ਦੀ ਜਾਨ ਲੈ ਲੈਣਾ ਸਹੀ ਹੈ?
ਨਹੀਂ ਜਾਣ ਦੇਖੋ, ਜਦੋਂ ਦਲੀਲਾਂ, ਅਪੀਲਾਂ, ਹੀਲੇ ਵਸੀਲੇ, ਇਹ ਨਹੀਂ ਅਸੀਂ ਵੀ ਸਾਡੇ ਸਿੱਖ ਨੌਜਵਾਨ ਐਡੇ ਉਹ ਦਿਮਾਗੋਂ ਪੈਦਲ ਨਹੀਂ ਸੀ ਵੀ ਉਹਨਾਂ ਨੇ ਸਿੱਧਾ ਜਾ ਕੇ ਚਮਕੀਲੇ ਦੇ ਗੋਲੀ ਮਾਰਤੀ, ਨਹੀਂ। ਪਹਿਲਾਂ ਉਹਨੂੰ ਦੋ ਤਿੰਨ ਵਾਰੀ ਬੁਲਾਇਆ ਗਿਆ, ਉਹਨੂੰ ਦੋ ਤਿੰਨ ਦਲੀਲਾਂ, ਅਪੀਲਾਂ ਸਾਰਾ ਕੁਝ ਕੀਤਾ, ਉਹਦੇ ਤੱਕ ਉਹਦੇ ਤੱਕ ਪਹੁੰਚ ਕੀਤੀ, ਉਹਨੂੰ ਬੁਲਾਇਆ, ਬਕਾਇਦਾ ਬੈਠ ਕੇ ਗੱਲਾਂ ਹੋਈਆਂ, ਸਾਰਾ ਕੁਝ ਹੋਇਆ, ਮਾਫੀਨਾਮਾ ਹੋਇਆ, ਸਿੱਧੀ ਨਹੀਂ ਗੋਲੀ ਮਾਰੀ।
ਹੂੰ।
ਇਹ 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 ਸਾਡੇ ਮਨ ਦਾ ਭੁਲੇਖਾ ਹੋਊਗਾ ਵੀ ਸ਼ਾਇਦ ਸਿੱਧਾ ਹੀ ਜਾ ਕੇ ਵੀ ਉਹਨੂੰ ਕੋਈ ਬੁਲਾਇਆ ਨਹੀਂ, ਕੋਈ ਮਾਫੀ। ਪਰ ਜਦੋਂ ਕਹਿੰਦੇ ਦਲੀਲਾਂ, ਅਪੀਲਾਂ, ਹੀਲੇ ਵਸੀਲੇ ਸਾਰੇ ਮੁੱਕ ਜਾਣ ਤੇ ਫਿਰ ਤੇ ਸਾਡੇ ਦਸ਼ਮੇਸ਼ ਪਿਤਾ ਨੇ ਵੀ ਕਿਹਾ ਵੀ ਉਹ ਸ਼ਸਤਰ ਚੁੱਕਣਾ ਲਾਜ਼ਮੀ। ਤੇ ਇਹੀ ਗੱਲ ਚਮਕੀਲੇ ਨੂੰ ਪਹਿਲਾਂ ਸਮਝਾਇਆ ਸੀ, ਸਾਰਾ ਕੁਝ ਕੀਤਾ ਸੀ, ਪਰ ਨਹੀਂ, ਉਹ ਆਪਣੀ ਅੜੀ ਤੇ ਪੱਕਾ ਰਿਹਾ। ਉਹ ਕਿਹਾ ਵੀ ਜੋ ਮੈਂ ਕਹਿੰਦਾ ਮੈਂ ਕਹੂੰਗਾ, ਪਹਿਲਾਂ ਵੀ ਕਹਿੰਦਾ ਸੀ, ਹੁਣ ਵੀ ਕਹੂੰਗਾ। ਪਰ ਫਿਰ ਉੱਥੇ ਕਿਤੇ ਨਾ ਕਿਤੇ ਜਿਹੜਾ ਇਨਸਾਫ ਸਾਡੇ ਗਾਤਰੇ ਪਿਆ ਹੁੰਦਾ ਤੇ ਉਹ ਚੋਂ ਇਨਸਾਫ ਸਾਨੂੰ ਮਿਲ ਜਾਂਦਾ।
ਦੇਖੋ, ਗੀਤ ਤਾਂ ਹੋਰ ਵੀ ਹੁੰਦੇ ਨੇ, ਜਿਵੇਂ ਹਥਿਆਰਾਂ ਵਾਲੇ ਗੀਤ ਹੁੰਦੇ ਨੇ, ਠੀਕ ਹੈ, ਬਹੁਤ ਸਾਰੀ ਫਿਲਮਾਂ ਇੱਦਾਂ ਦੀਆਂ ਬਣਦੀਆਂ ਨੇ, ਤਾਂ ਲੋਕ ਕਹਿੰਦੇ ਨੇ ਕਿ ਉਹ ਇੱਕ ਸਿਰਫ ਮਨੋਰੰਜਨ ਆ, ਅਸੀਂ ਸਿਨੇਮਾ ਘਰ ਦੇ ਵਿੱਚ ਜਾਂਦੇ ਹਾਂ ਤਾਂ ਦੇਖ ਕੇ ਵਾਪਸ ਆਉਂਦੇ ਹਾਂ ਤੇ ਉਹ ਚੀਜ਼ਾਂ ਉੱਥੇ ਹੀ ਰਹਿ ਜਾਂਦੀਆਂ ਨੇ, ਉਹਨਾਂ ਦਾ ਅਸਰ ਕੋਈ ਨਹੀਂ।
ਹੂੰ ਹੂੰ ਨਹੀਂ ਨਹੀਂ, ਉਹ ਸਾਨੂੰ ਇਹ ਨਹੀਂ ਆ, ਚਲੋ ਮਨੋਰੰਜਨ ਕੀਤਾ ਜਾਵੇ, ਹੋਰ ਵੀ ਬੜੀਆਂ ਫਿਲਮਾਂ ਆਉਂਦੀਆਂ, ਕੱਲੀ ਇਹ ਨਹੀਂ ਚਮਕੀਲੇ ਫਿਲਮ ਤੇ ਮਨੋਰੰਜਨ ਹੋਵੇਗਾ।
ਚਮਕੀਲੇ ਨੇ ਪੰਜਾਬ ਦਾ ਨਾਮ ਰੋਸ਼ਨ ਨਹੀਂ ਕੀਤਾ ਵਿਦੇਸ਼ਾਂ 'ਚ?
ਨਾ ਨਾ, ਬਿਲਕੁਲ ਪੰਜਾਬ ਦਾ ਰੌਸ਼ਨ ਉਹਨੇ ਪੰਜਾਬ ਦਾ ਨਾਮ ਰੌਸ਼ਨ ਤਾਂ ਕੀ ਕਰਨਾ ਸੀ, ਪੰਜਾਬ ਦਾ ਨਾਮ ਤਾਂ ਉਹਨੇ ਮਿੱਟੀ ਦੇ ਵਿੱਚ ਮਿਲਾਉਣ ਦੀ ਕੋਸ਼ਿਸ਼ ਕੀਤੀ ਆ, ਪੰਜਾਬ ਨੂੰ ਨੀਵਾਂ ਵਿਖਾਉਣ ਦੀ। ਕਿਤੇ ਪੰਜਾਬ ਦੀ ਧਰਤੀ ਦੇ ਲਈ ਖਾਣ ਬਣੇ ਹੁੰਦੇ ਸੀ ਵੀ ਮੋੜੀ ਬਾਬਾ ਕੱਛ ਵਾਲੇ ਆ ਕਿ ਕਸ਼ਹਿਰੇ ਵਾਲੇ ਬਾਬਾ ਸਾਡੀ ਧੀ ਕੱਢ ਕੇ ਲੈ ਗਏ, ਉਹਨੂੰ ਮੋੜੀ। ਸਾਡੇ ਵਾਸਤੇ ਤਾਂ ਖਾਣ ਬਣੇ ਹੁੰਦੇ ਸੀ ਧੀਆਂ ਭੈਣਾਂ ਦੀ ਇੱਜ਼ਤਾਂ। ਕਿਸੇ ਅਬਦਾਲੀ ਆਇਆ ਤੇ ਅਬਦਾਲੀ ਦੇ ਕੋਲੋਂ ਅਸੀਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਇਸ ਦੇਸ਼ ਦੀਆਂ ਜਿਹੜੀਆਂ ਧੀਆਂ ਭੈਣਾਂ ਚੁੱਕ ਕੇ ਲੈ ਜਾਂਦਾ ਸੀ, ਉਹਨਾਂ ਨੂੰ ਵਾਪਸ ਘਰੇ ਪਹੁੰਚਾਉਂਦੇ ਹੁੰਦੇ ਸੀ ਅਸੀਂ। ਸਾਡੇ ਵਾਸਤੇ ਤਾਂ ਖਾਣ ਇਹ ਸੀ ਵੀ ਪੰਜਾਬ ਦੀ ਧਰਤੀ ਦੇ ਖਾਣ ਇਹ ਨਹੀਂ ਸੀ ਵੀ ਉਹਨਾਂ ਨੇ ਚੁੰਨੀਆਂ ਲਾਹੁਣੀਆਂ ਸਿਖਾਈਆਂ ਹੋਣ।
ਕਿਸੇ ਦੀ ਜਾਨ ਲੈ ਲੈਣਾ ਸਹੀ ਹੈ?
ਨਹੀਂ ਜਾਣ ਦੇਖੋ, ਜਦੋਂ ਦਲੀਲਾਂ, ਅਪੀਲਾਂ, ਹੀਲੇ ਵਸੀਲੇ, ਇਹ ਨਹੀਂ ਅਸੀਂ ਵੀ ਸਾਡੇ ਸਿੱਖ ਨੌਜਵਾਨ ਐਡੇ ਉਹ ਦਿਮਾਗੋਂ ਪੈਦਲ ਨਹੀਂ ਸੀ ਵੀ ਉਹਨਾਂ ਨੇ ਸਿੱਧਾ ਜਾ ਕੇ ਚਮਕੀਲੇ ਦੇ ਗੋਲੀ ਮਾਰਤੀ, ਨਹੀਂ। ਪਹਿਲਾਂ ਉਹਨੂੰ ਦੋ ਤਿੰਨ ਵਾਰੀ ਬੁਲਾਇਆ ਗਿਆ, ਉਹਨੂੰ ਦੋ ਤਿੰਨ ਦਲੀਲਾਂ ਅਪੀਲਾਂ ਸਾਰਾ ਕੁਝ ਕੀਤਾ, ਉਹਦੇ ਤੱਕ ਉਹਦੇ ਤੱਕ ਪਹੁੰਚ ਕੀਤੀ, ਉਹਨੂੰ ਬੁਲਾਇਆ, ਬਕਾਇਦਾ ਬੈਠ ਕੇ ਗੱਲਾਂ ਹੋਈਆਂ, ਸਾਰਾ ਕੁਝ ਹੋਇਆ, ਮਾਫੀਨਾਮਾ ਹੋਇਆ, ਸਿੱਧੀ ਨਹੀਂ ਗੋਲੀ ਮਾਰੀ।
ਹੂੰ
ਇਹ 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 ਸਾਡੇ ਮਨ ਦਾ ਭੁਲੇਖਾ ਹੋਊਗਾ ਵੀ ਸ਼ਾਇਦ ਸਿੱਧਾ ਹੀ ਜਾ ਕੇ ਵੀ ਉਹਨੂੰ ਕੋਈ ਬੁਲਾਇਆ ਨਹੀਂ, ਕੋਈ ਮਾਫੀ ਨਾ। ਪਰ ਜਦੋਂ ਕਹਿੰਦੇ ਦਲੀਲਾਂ ਅਪੀਲਾਂ ਹੀਲੇ ਵਸੀਲੇ ਸਾਰੇ ਮੁੱਕ ਜਾਣ, ਤੇ ਫਿਰ ਤੇ ਸਾਡੇ ਦਸ਼ਮੇਸ਼ ਪਿਤਾ ਨੇ ਵੀ ਕਿਹਾ ਵੀ ਉਹ ਸ਼ਸਤਰ ਚੁੱਕਣਾ ਲਾਜ਼ਮੀ। ਤੇ ਇਹੀ ਗੱਲ ਚਮਕੀਲੇ ਨੂੰ ਪਹਿਲਾਂ ਸਮਝਾਇਆ ਸੀ, ਸਾਰਾ ਕੁਝ ਕੀਤਾ ਸੀ, ਪਰ ਨਹੀਂ, ਉਹ ਆਪਣੀ ਅੜੀ ਤੇ ਪੱਕਾ ਰਿਹਾ। ਉਹ ਕਿਹਾ ਵੀ ਜੋ ਮੈਂ ਕਹਿੰਦਾ ਮੈਂ ਕਹੂੰਗਾ, ਪਹਿਲਾਂ ਵੀ ਕਹਿੰਦਾ ਸੀ, ਹੁਣ ਵੀ ਕਹੂੰਗਾ।
ਹੂੰ
ਪਰ ਫਿਰ ਉੱਥੇ ਕਿਤੇ ਨਾ ਕਿਤੇ ਜਿਹੜਾ ਇਨਸਾਫ ਸਾਡੇ ਗਾਤਰੇ ਪਿਆ ਹੁੰਦਾ ਤੇ ਉਹ ਚੋਂ ਇਨਸਾਫ ਸਾਨੂੰ ਮਿਲ ਜਾਂਦਾ।
ਦੇਖੋ, ਗੀਤ ਤਾਂ ਹੋਰ ਵੀ ਹੁੰਦੇ ਨੇ, ਜਿਵੇਂ ਹਥਿਆਰਾਂ ਵਾਲੇ ਗੀਤ ਹੁੰਦੇ ਨੇ, ਠੀਕ ਹੈ, ਬਹੁਤ ਸਾਰੀ ਫਿਲਮਾਂ ਇੱਦਾਂ ਦੀਆਂ ਬਣਦੀਆਂ ਨੇ, ਤਾਂ ਲੋਕ ਕਹਿੰਦੇ ਨੇ ਕਿ ਉਹ ਇੱਕ ਸਿਰਫ ਮਨੋਰੰਜਨ ਆ, ਅਸੀਂ ਸਿਨੇਮਾ ਘਰ ਦੇ ਵਿੱਚ ਜਾਂਦੇ ਹਾਂ ਤਾਂ ਦੇਖ ਕੇ ਵਾਪਸ ਆਉਂਦੇ ਹਾਂ ਤੇ ਉਹ ਚੀਜ਼ਾਂ ਉੱਥੇ ਹੀ ਰਹਿ ਜਾਂਦੀਆਂ ਨੇ, ਉਹਨਾਂ ਦਾ ਅਸਰ ਕੋਈ ਨਹੀਂ।
ਹੂੰ ਹੂੰ ਨਹੀਂ ਨਹੀਂ, ਉਹ ਸਾਨੂੰ ਇਹ ਨਹੀਂ ਆ, ਚਲੋ ਮਨੋਰੰਜਨ ਕੀਤਾ ਜਾਵੇ, ਹੋਰ ਵੀ ਬੜੀਆਂ ਫਿਲਮਾਂ ਆਉਂਦੀਆਂ, ਕੱਲੀ ਇਹ ਨਹੀਂ ਚਮਕੀਲੇ ਫਿਲਮ ਤੇ ਮਨੋਰੰਜਨ ਹੋਵੇਗਾ।
ਚਮਕੀਲੇ ਨੇ ਪੰਜਾਬ ਦਾ ਨਾਮ ਰੋਸ਼ਨ ਨਹੀਂ ਕੀਤਾ ਵਿਦੇਸ਼ਾਂ 'ਚ?
ਨਾ ਨਾ, ਬਿਲਕੁਲ ਪੰਜਾਬ ਦਾ ਰੌਸ਼ਨ, ਉਹਨੇ ਪੰਜਾਬ ਦਾ ਨਾਮ ਰੌਸ਼ਨ ਤਾਂ ਕੀ ਕਰਨਾ ਸੀ, ਪੰਜਾਬ ਦਾ ਨਾਮ ਤਾਂ ਉਹਨੇ ਮਿੱਟੀ ਦੇ ਵਿੱਚ ਮਿਲਾਉਣ ਦੀ ਕੋਸ਼ਿਸ਼ ਕੀਤੀ ਆ, ਪੰਜਾਬ ਨੂੰ ਨੀਵਾਂ ਵਿਖਾਉਣ ਦੀ। ਕਿਤੇ ਪੰਜਾਬ ਦੀ ਧਰਤੀ ਦੇ ਲਈ ਖਾਣ ਬਣੇ ਹੁੰਦੇ ਸੀ ਵੀ ਮੋੜੀ ਬਾਬਾ ਕੱਛ ਵਾਲਿਆ ਕਿ ਕਸ਼ਹਿਰੇ ਵਾਲੇ ਬਾਬਾ ਸਾਡੀ ਧੀ ਕੱਢ ਕੇ ਲੈ ਗਏ, ਉਹਨੂੰ ਮੋੜੀ। ਸਾਡੇ ਵਾਸਤੇ ਤਾਂ ਖਾਣ ਬਣੇ ਹੁੰਦੇ ਸੀ ਧੀਆਂ ਭੈਣਾਂ ਦੀ ਇੱਜ਼ਤਾਂ। ਕਿਸੇ ਅਬਦਾਲੀ ਆਇਆ ਤੇ ਅਬਦਾਲੀ ਦੇ ਕੋਲੋਂ ਅਸੀਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਇਸ ਦੇਸ਼ ਦੀਆਂ ਜਿਹੜੀਆਂ ਧੀਆਂ ਭੈਣਾਂ ਚੁੱਕ ਕੇ ਲੈ ਜਾਂਦਾ ਸੀ, ਉਹਨਾਂ ਨੂੰ ਵਾਪਸ ਘਰੇ ਪਹੁੰਚਾਉਂਦੇ ਹੁੰਦੇ ਸੀ ਅਸੀਂ। ਸਾਡੇ ਵਾਸਤੇ ਤਾਂ ਖਾਣ ਇਹ ਸੀ ਵੀ ਪੰਜਾਬ ਦੀ ਧਰਤੀ ਦੇ ਖਾਣ ਇਹ ਨਹੀਂ ਸੀ ਵੀ ਉਹਨਾਂ ਨੇ ਚੁੰਨੀਆਂ ਲਾਹੁਣੀਆਂ ਸਿਖਾਈਆਂ ਹੋਣ।